ਪੰਜਾਬੀ ਕਾਮੇਡੀ ਦੇ ਬੇਤਾਜ ਬਾਦਸ਼ਾਹ ਤੇ ਪੰਜਾਬੀ ਫਿਲਮਾਂ ਦੇ ਵਿੱਚ ਆਪਣੀ ਅਦਾਕਾਰੀ ਦੇ ਜ਼ਰੀਏ ਲੋਕਾਂ ਨੂੰ ਹਸਾਉਣ ਵਾਲੇ ਤੇ ਲੋਕਾਂ ਨੂੰ ਆਪਣੀ ਕਾਮੇਡੀ ਦੇ ਜ਼ਰੀਏ ਸਰਕਾਰਾਂ ਤੇ ਵਿਅੰਗ ਕੱਸ ਕੇ ਸੋਚੀ ਪਾਉਣ ਵਾਲੇ ਅਦਾਕਾਰ Jaswinder Bhalla ਦੇ ਦੇਹਾਂਤ ਦੇ ਨਾਲ ਪੰਜਾਬੀ ਫਿਲਮ ਇੰਡਸਟਰੀ ਦੇ ਵਿੱਚ ਸੋਗ ਦੀ ਲਹਿਰ ਦੌੜ ਗਈ ਹੈ ਤੇ ਅੱਜ ਮੋਹਾਲੀ ਦੇ ਸ਼ਮਸ਼ਾਨ ਘਾਟ ਦੇ ਵਿੱਚ ਉਹਨਾਂ ਦਾ ਅੰਤਿਮ ਸੰਸਕਾਰ ਕੀਤਾ ਗਿਆ ਹੈ, ਜਿੱਥੇ ਕਿ ਪੰਜਾਬੀ ਫਿਲਮ ਸਨਅਤ ਦੇ ਬਹੁਤ ਵੱਡੇ ਵੱਡੇ ਅਦਾਕਾਰ ਜੁੜੇ ਤੇ ਪਰਿਵਾਰ ਦੇ ਮੈਂਬਰਾਂ ਵੱਲੋਂ ਉਹਨਾਂ ਦਾ ਅੰਤਿਮ ਸੰਸਕਾਰ ਤੇ ਉਹਨਾਂ ਦੀਆਂ ਅੰਤਿਮ ਰਸਮਾਂ ਨਿਭਾਈਆਂ ਗਈਆਂ ਨੇ। ਤੇ ਇਸ ਮੌਕੇ ਜੁੜੇ ਕਲਾਕਾਰਾਂ ਨੇ ਆਪੋ ਆਪਣੇ ਅੰਦਾਜ਼ ਦੇ ਵਿੱਚ Jaswinder Bhalla ਨੂੰ ਯਾਦ ਕੀਤਾ ਤੇ ਪੰਜਾਬੀ ਗਾਇਕੀ ਦੀ ਸਿਰਮੌਰ ਗਾਇਕਾ ਅਮਰ ਨੂਰੀ ਨੇ ਵੀ Jaswinder Bhalla ਤੇ ਉਹਨਾਂ ਦੇ ਪਰਿਵਾਰ ਦੇ ਨਾਲ ਬਿਤਾਏ ਦਿਨਾਂ ਨੂੰ ਯਾਦ ਕਰਦੇ ਹੋਏ ਦੱਸਿਆ ਕਿ ਕੋਈ ਸਮਾਂ ਸੀ ਜਦੋਂ Jaswinder Bhalla ਤੇ ਉਹਨਾਂ ਦੇ ਨਾਲ ਕੰਮ ਕਰਦੇ ਸਾਥੀ ਬਾਲਮੁਕੰਦ ਸ਼ਰਮਾ ਤੇ ਹੋਰ ਕਲਾਕਾਰਾਂ ਦੇ ਨਾਲ ਕਈ ਕਈ ਮਹੀਨੇ ਵਿਦੇਸ਼ਾਂ ਦੇ ਵਿੱਚ ਉਹ ਜਦੋਂ ਜਾਂਦੇ ਸੀ ਤਾਂ ਬੜੀ ਖੁਸ਼ੀ-ਖੁਸ਼ੀ ਰਹਿੰਦੇ ਸੀ, ਲੇਕਿਨ ਜਦੋਂ ਮੁੜ ਕੇ ਆਪੋ ਆਪਣੇ ਘਰ ਆਉਂਦੇ ਸੀ ਤਾਂ ਬਹੁਤ ਜ਼ਿਆਦਾ ਰੋਂਦੇ ਸੀ।
ਅਸੀਂ ਇਕੱਠੇ ਹੀ ਬਹੁਤ ਸਾਰੇ ਸ਼ੋਜ਼ ਤੇ ਜਦੋਂ ਜਾਂਦੇ ਸੀ ਬਾਹਰਲੀਆਂ ਕੰਟਰੀਆਂ 'ਚ, ਇਕੱਠੇ ਹੀ ਪਰਿਵਾਰ ਦੇ ਨਾਲ, ਫੈਮਿਲੀ ਹੁੰਦੀ ਸੀ ਸਾਰੀ, ਉਹਨਾਂ ਦੀ ਵੀ ਸਾਡੀ ਵੀ, ਬਾਲਮੁਕੰਦ ਸ਼ਰਮਾ ਜੀ ਦੀ ਫੈਮਿਲੀ, ਦਵਿੰਦਰ ਖੰਨੇ ਵਾਲੇ ਭਾਜੀ ਉਹਨਾਂ ਦੀ ਫੈਮਿਲੀ, ਸਾਰੇ ਅਸੀਂ ਇਕੱਠੇ ਹੋ ਕੇ ਟੂਰ ਕਰਨ ਜਾਂਦੇ ਸੀ ਬਾਹਰਲੀਆਂ ਕੰਟਰੀਆਂ 'ਚ। ਦੋ ਦੋ ਤਿੰਨ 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 ਮਹੀਨੇ ਰਹਿਣਾ। ਜਦੋਂ ਅਸੀਂ ਵਾਪਸ ਆਉਣਾ ਫਲਾਈਟ ਤੋਂ, ਉਦੋਂ ਆਪਣੇ ਆਪਣੇ ਘਰਾਂ ਨੂੰ ਮੁੜਨਾ, ਫਿਰ ਰੋਣਾ ਸਾਰਿਆਂ ਨੇ ਮਿਲ ਕੇ ਇੱਕ ਦੂਜੇ ਨੂੰ ਨਾ ਵੀ ਦੋ ਦੋ ਮਹੀਨੇ ਇਕੱਠੇ, ਇੰਨਾ ਪਿਆਰ, ਇੰਨੀ ਮੁਹੱਬਤ ਹੁੰਦੀ ਸੀਗੀ।
ਹਾਂਜੀ ਹਾਂਜੀ ਬਿਲਕੁਲ, ਇਹੋ ਜਿਹਾ ਮਾਹੌਲ ਬਣ ਜਾਂਦਾ ਜੀ।
ਨੂਰੀ ਮੈਮ, ਆਖਰੀ ਵਾਰ ਕਦੋਂ ਗੱਲਬਾਤ ਹੋਈ ਤੁਹਾਡੀ ਉਹਨਾਂ ਨਾਲ?
ਗੱਲ ਹੁਣ ਇੱਦਾਂ ਸੀ, ਥੋੜ੍ਹੇ ਢਿੱਲੇ ਚੱਲਦੇ ਸੀਗੇ ਤੇ ਮੈਂ ਫਿਰ ਜ਼ਿਆਦਾ ਪੁਖਰਾਜ ਨਾਲ ਤੇ ਭਾ ਭੈਣ ਜੀ ਨਾਲ ਹੀ ਗੱਲ ਕਰਦੀ ਸੀ, ਉਹਨਾਂ ਦੀ ਵਾਈਫ ਨਾਲ, ਭੱਲਾ ਜੀ ਦੀ ਵਾਈਫ ਮਿੰਨੀ ਦੇ ਨਾਲ ਹੀ ਗੱਲ ਹੁੰਦੀ ਸੀ ਜ਼ਿਆਦਾ, ਹਾਲ ਚਾਲ ਪੁੱਛਦੇ ਰਹਿੰਦੇ ਸੀਗੇ। ਦੋ ਸਾਲ ਉੱਦਾਂ ਮਿਲੀ ਨੂੰ ਮੈਨੂੰ ਦੋ ਸਾਲ ਹੋ ਗਏ ਸੀਗੇ, ਉੱਦਾਂ ਗੱਲਬਾਤ ਅਸੀਂ ਕਰਦੇ ਰਹਿੰਦੇ ਸੀਗੇ ਫੋਨ 'ਤੇ, ਮੈਂ ਹਾਲ ਚਾਲ ਪੁੱਛਦੀ ਸੀਗੀ, ਆਉਂਦੇ ਜਾਂਦੇ ਵੀ ਸੀਗੇ, ਪਰ ਉਹਨਾਂ ਨੂੰ ਫਿਰ ਥੋੜ੍ਹਾ ਇਨਫੈਕਸ਼ਨ ਦਾ ਡਰ ਹੋਣ ਕਰਕੇ ਮਿਲ ਨਹੀਂ ਸੀ ਸਕਦੇ।
ਫਿਲਮ ਅਦਾਕਾਰ ਦਰਸ਼ਨ ਔਲਖ ਨੇ ਵੀ Jaswinder Bhalla ਨੂੰ ਯਾਦ ਕਰਦਿਆਂ ਹੋਇਆਂ ਕਿਹਾ ਕਿ ਅੱਜ ਕਲਾਕਾਰਾਂ ਦਾ ਵਿਹੜਾ ਸੁੰਨਾ ਹੋ ਗਿਆ ਹੈ, ਕਿਉਂਕਿ Jaswinder Bhalla ਦੇ ਜਾਣ ਦੇ ਨਾਲ ਛਣਕਾਟਾ ਇੱਕਦਮ ਚੁੱਪ ਹੋ ਗਿਆ ਹੈ। ਉਹਨਾਂ ਯਾਦ ਕੀਤਾ ਕਿ ਛਣਕਾਟੇ ਦੇ ਜ਼ਰੀਏ Jaswinder Bhalla ਸਰਕਾਰਾਂ ਦੇ ਉੱਪਰ ਵਿਅੰਗ ਕੱਸਦੇ ਸੀ ਤੇ ਲੋਕਾਂ ਨੂੰ ਅਕਸਰ ਜਾਗਰੂਕ ਕਰਦੇ ਰਹਿੰਦੇ ਸੀ ਤੇ ਲੋਕਾਂ ਨੂੰ ਲੱਗਦਾ ਸੀ ਕਿ ਉਹ ਹਸਾਉਂਦੇ ਨੇ, ਲੇਕਿਨ ਇਸ ਹਾਸਿਆਂ ਦੇ ਪਿੱਛੇ ਉਹਨਾਂ ਦੀ ਲੋਕਾਂ ਨੂੰ ਜਾਗਰੂਕ ਕਰਨ ਦੀ ਮਨਸ਼ਾ ਵੀ ਸੀ।
ਤੁਸੀਂ ਦੇਖ ਰਹੇ ਹੋ ਅੱਜ ਵਿਹੜਾ ਸੁੰਨਾ ਹੋ ਗਿਆ ਸਾਡਾ ਕਲਾਕਾਰਾਂ ਦਾ। ਇੱਕ ਵੱਡਾ ਜੀ ਹੁੰਦਾ ਜਿਵੇਂ ਨਾ ਘਰ 'ਚ, ਜਿਹੜਾ ਹਾਸੇ ਖਿਲਾਰਦਾ ਹੈ, ਸਿੱਖਿਆ ਵੀ ਦਿੰਦਾ ਹੈ ਸਮੇਂ-ਸਮੇਂ ਤੇ। ਔਰ ਮੈਂ ਕਲਾ ਕਲਾਕਾਰ ਹੋਣਾ ਵੱਖਰੀ ਗੱਲ ਹੈ, ਕਲਾਕਾਰ ਤੋਂ ਬਾਅਦ ਡਾਊਨ ਟੂ ਅਰਥ ਹੋਣਾ, ਜ਼ਮੀਨ ਨਾਲ ਜੁੜੇ ਰਹਿਣਾ, ਇਹ ਬੜੀ ਵੱਡੀ ਗੱਲ ਸੀ ਉਹਨਾਂ 'ਚ, ਜਿਹੜੀ ਹਰ ਬੰਦੇ 'ਚ ਨਹੀਂ ਸੀ। ਮੇਰੇ ਨਾਲ ਤਾਂ ਬਹੁਤ ਜ਼ਿਆਦਾ ਸਤਿਕਾਰ ਸੀ ਉਹਨਾਂ ਦਾ, ਦਿਲੋਂ ਪਿਆਰ ਸੀ, ਕਿਉਂਕਿ ਆਲਮੋਸਟ ਇਕੱਠੇ ਅਸੀਂ ਸ਼ੁਰੂਆਤ ਕੀਤੀ ਜਦੋਂ, ਤੇ ਅਸੀਂ ਇੱਥੇ ਚੰਡੀਗੜ੍ਹ, ਉਹਨਾਂ ਨੇ ਲੁਧਿਆਣੇ। ਤੇ ਅੱਜ ਛਣਕਾਟਾ ਚੁੱਪ ਹੋ ਗਿਆ ਜਿਹੜਾ ਛਣਕਦਾ ਸੀਗਾ। ਸਮੇਂ-ਸਮੇਂ ਤੇ ਸਰਕਾਰਾਂ ਨੂੰ ਵਿਅੰਗ ਕਰਦੇ ਸੀ, ਸਮੇਂ-ਸਮੇਂ ਤੇ ਲੋਕਾਂ ਨੂੰ ਜਾਗਰਤ ਕਰਦੇ ਸੀ, ਤੇ ਇਕੱਲਾ ਜਾਗਰਤ ਨਹੀਂ ਕਰਦੇ ਸੀ, ਲੋਕਾਂ ਨੂੰ ਢਿੱਡੀ ਪੀੜਾਂ ਜਿਹੜੇ ਪਾਉਂਦੇ ਰਹੇ ਉਹ ਅੱਜ ਵੀ ਮੇਰਾ ਖਿਆਲ ਪੂਰੇ ਵਰਲਡ ਦੇ ਵਿੱਚ, ਇਕੱਲਾ ਪੰਜਾਬ ਨਹੀਂ ਪੂਰੇ ਵਰਲਡ 'ਚ ਉਹ ਸਦਾ ਜਿਉਂਦੇ ਰਹਿਣਗੇ। ਮੈਨੂੰ ਤਾਂ ਲੱਗਦਾ ਗਏ ਨਹੀਂ, ਚਲੇ ਸਭ ਨੇ ਜਾਣਾ। ਟਾਈਮ ਤੋਂ ਪਹਿਲਾਂ ਚਲੇ ਜਾਂਦੇ ਤਾਂ ਦੁੱਖ ਬੜਾ ਵੱਡਾ ਹੁੰਦਾ। ਪਰਿਵਾਰ ਨਾਲ ਪੂਰੀ ਤਰ੍ਹਾਂ ਸ਼ਰੀਕ ਹੈ ਹਰ ਗੱਲ 'ਚ, ਤੇ ਸਾਡਾ ਕਲਾਕਾਰ ਭਾਈਚਾਰਾ, ਸਾਡੀ ਲਾਈਨ ਪ੍ਰੋਡਿਊਸਰ ਐਸੋਸੀਏਸ਼ਨ ਵੱਲੋਂ ਦੁੱਖ ਜ਼ਾਹਿਰ ਕਰਦੇ ਹਾਂ। ਵਾਹਿਗੁਰੂ ਆਪਦੇ ਚਰਨਾਂ 'ਚ ਨਿਵਾਸ ਦੇਵੇ। ਇਹੀ ਲਾਸਟ ਸਾਡੀਆਂ ਰਸਮਾਂ ਹੁੰਦੀਆਂ ਨੇ, ਕਿਉਂਕਿ ਅਸੀਂ ਉਸ ਵਾਹਿਗੁਰੂ ਦੇ ਘੱਲੇ ਆਏ ਹਾਂ ਦੁਨੀਆ 'ਚ। ਪਰ ਜਿਹੜੇ ਚੰਗੇ ਕਰਮ ਕਰਕੇ ਗਏ ਉਹ ਤੁਸੀਂ ਦੇਖ ਰਹੇ ਹੋ ਸੋਸ਼ਲ ਮੀਡੀਆ ਤੇ ਕਿਵੇਂ ਉਹਨਾਂ ਦੀਆਂ ਫੋਟੋ ਨਾਲ ਭਰਿਆ ਪਿਆ। ਇਹੀ ਇਨਸਾਨੀਅਤ ਹੁੰਦੀ ਹੈ ਜਿਹੜੀ ਕਮਾ ਕੇ ਗਏ ਨੇ ਜੀ। ਹਾਂਜੀ
ਨਿੱਜੀ ਤੌਰ ਤੇ ਤੁਸੀਂ ਕਿਵੇਂ ਦੇਖਦੇ ਹੋ ਤੁਹਾਡੇ ਨਾਲ ਜਿਹੜੀਆਂ ਯਾਦਾਂ, ਤੁਸੀਂ ਤਾਂ ਬਹੁਤ ਲੰਬਾ ਸਮਾਂ ਤੇ ਇੰਡਸਟਰੀ ਦੇ ਵਿੱਚ ਕੰਮ।
ਹਾਂ, ਨਿੱਜੀ ਤੌਰ ਤੇ ਕਾਫੀ ਫਿਲਮਾਂ ਕੀਤੀਆਂ। ਫਿਲਮਾਂ ਦੇ ਵਿੱਚ ਜਦੋਂ ਬੈਠਦੇ ਉੱਠਦੇ ਸੀਗੇ, ਗੱਲਾਂ ਬਾਤਾਂ ਹੁੰਦੀਆਂ ਸੀ, ਉਹ ਜਿਹੜਾ ਸਮਾਂ ਸੀ ਉਹ ਬੜਾ ਐਂ ਲੱਗਦਾ ਸੀ ਵੀ ਸੰਭਾਲਣ ਯੋਗ ਸੀ, ਉਸ ਸਮੇਂ ਕਿਤੇ ਕੈਦ ਕਰਨ ਯੋਗ ਸੀਗਾ। ਤੇ ਇਹੋ ਜਿਹੇ ਬੰਦਿਆਂ ਨਾਲ ਜਿਹੜਾ ਤੁਸੀਂ ਭਾਵੇਂ ਦੋ ਘੰਟੇ ਬੈਠਦੇ ਹੋ, ਘੰਟਾ ਬਹਿੰਦੇ ਹੋ, ਉਹ ਬੜੀ ਵੱਡੀ ਗੱਲ ਹੁੰਦੀ ਹੈ, ਕਿਉਂਕਿ ਗਿਆਨ ਦੀ ਪੋਟਲੀ ਸੀ। ਪੰਜਾਬ ਪ੍ਰਤੀ ਬੜੇ ਸੁਹਿਰਦ ਹੁੰਦੇ ਸੀ ਹਰ ਸਮੇਂ। ਲੋਕਾਂ ਨੂੰ ਲੱਗਦਾ ਸੀ ਉਹ ਲੋਕਾਂ ਨੂੰ ਹਸਾਉਂਦਾ, ਪਰ ਪੰਜਾਬ ਪ੍ਰਤੀ ਜਿਹੜਾ ਉਹਨਾਂ ਦਾ ਅੰਦਰੋਂ ਜਿਹੜੇ ਸੀ ਬਹੁਤ ਜ਼ਿਆਦਾ ਜੁੜੇ ਹੋਏ ਸੀ।
ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ ਵਿੱਚ Jaswinder Bhalla ਦੇ ਨਜ਼ਦੀਕੀ ਰਹੇ ਤੇ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੇ ਯੂਥ ਵੈਲਫੇਅਰ ਦੇ ਡਾਇਰੈਕਟਰ ਰਹੇ ਨਿਰਮਲ ਜੌੜਾ ਨੇ ਵੀ Jaswinder Bhalla ਨੂੰ ਯਾਦ ਕੀਤਾ।
ਮੈਂ ਦੇਖੋ ਜੀ, ਅੱਜ ਮੈਂ ਸਾਰਾ ਕਲਾ ਜਗਤ ਜਿਹੜਾ ਉਹਨਾਂ ਨੂੰ ਵਿਦਾਇਗੀ ਦੇਣ ਆਇਆ, ਹੰਝੂਆਂ ਹੰਝੂਆਂ ਵਾਲੀ ਵਿਦਾਇਗੀ, ਮਤਲਬ ਦੁਖੀ ਮਨ ਦੇ ਨਾਲ, ਦਰਦ ਦੇ ਨਾਲ। ਇਸ ਵੇਲੇ ਭੱਲਾ ਭਾਜੀ ਸਾਡੇ ਸਾਹਮਣੇ ਆ, ਦੇਖ ਲਓ, ਹੱਡੀਆਂ ਦੀ ਮੁੱਠ ਬਣ ਕੇ ਉਹ ਲੱਟ ਲੱਟ ਕਰਕੇ ਮਤਲਬ ਐ ਸਾਡੇ ਸਾਹਮਣੇ ਮਤਲਬ ਲਾਟਾਂ ਵਲ ਰਹੀਆਂ। ਤੇ Jaswinder Bhalla ਭਾਜੀ ਮਤਲਬ ਆਪਦੀ ਕਲਾ ਦੇ ਵਿੱਚ ਵੀ ਲੱਟ ਲੱਟ ਵਲਦੇ ਰਹੇ ਆ, ਮਤਲਬ ਐ ਚਮਕਦੇ ਰਹੇ ਆ, ਉਹ ਸਿਤਾਰੇ ਵਾਂਗੂ ਚਮਕਦੇ ਰਹੇ ਆ। ਔਰ ਉਹਨਾਂ ਨੇ ਇਹਨਾਂ ਲਾਟਾਂ ਵਾਂਗੂ ਉਹਨਾਂ ਨੇ ਹਮੇਸ਼ਾ ਜ਼ਿੰਦਗੀ ਦੀ ਜਿਹੜੀ ਗੱਲ ਆ ਉਹ ਖੁੱਲ੍ਹੇਆਮ ਕੀਤੀ ਆ, ਦਲੇਰੀ ਨਾਲ ਕੀਤੀ ਆ, ਆਪਦੇ ਹੁਨਰ ਰਾਹੀਂ, ਆਪਦੀ ਕਲਾ ਰਾਹੀਂ, ਆਪਦੇ ਵਿਅੰਗ ਰਾਹੀਂ, ਆਪਦੇ ਹਾਸਿਆਂ ਰਾਹੀਂ। ਉਹ ਹਮੇਸ਼ਾ ਯਾਦ ਰਹਿਣਗੇ। ਉਹਨਾਂ ਨੇ ਉਹਨਾਂ ਦਾ ਕੋਈ ਛਣਕਾਟਾ ਦੇਖ ਲਓ ਤੁਸੀਂ, ਉੱਨੀ ਸੌ ਅਠਾਸੀ ਤੋਂ ਲੈ ਕੇ ਦੋ ਹਜ਼ਾਰ ਨੌ ਤੱਕ ਜਿਹੜਾ ਮਰਜ਼ੀ ਛਣਕਾਟਾ ਦੇਖ ਲਓ, ਉਹਦੇ ਵਿੱਚ ਉਹਨਾਂ ਨੇ ਸਮਾਜ ਸੁਧਾਰ ਦੀਆਂ ਗੱਲਾਂ ਕੀਤੀਆਂ ਕੀਤੀਆਂ ਹਾਸੇ ਨਾਲ, ਲੋਕਾਂ ਨੂੰ ਜਗਾਇਆ, ਹਲੂਣਾ ਦਿੰਦੇ ਸੀ ਉਹ ਲੋਕਾਂ ਨੂੰ। ਜੱਗ ਜੱਟਾ ਜਾਗ ਬਈ ਹੁਣ ਜਾਗੋ ਆਈ ਆ। ਪਹਿਲੀ ਵਾਰੀ Jaswinder Bhalla ਨੇ ਉੱਨੀ ਸੌ ਪਚਾਸੀ ਛਿਆਸੀ ਦੇ ਵਿੱਚ ਹੋਕਾ ਦਿੱਤਾ ਸੀ, ਜੱਟਾ ਜਾਗ ਬਈ ਹੁਣ ਜਾਗੋ ਆਈ ਆ। ਉਹਦੇ 'ਚ ਉਹਨਾਂ ਨੇ ਭਰੂਣ ਹੱਤਿਆ ਦੇ ਖਿਲਾਫ, ਉਹਦੇ 'ਚ ਉਹਨਾਂ ਨੇ ਨਸ਼ਿਆਂ ਦੇ ਖਿਲਾਫ ਹੋਕਾ ਦਿੱਤਾ। ਉਹਨਾਂ ਦੀ ਹਰ ਕੈਸਟ ਤੁਸੀਂ ਸੁਣ ਲਓ, ਹਰ ਫਿਲਮ ਦੇਖ ਲਓ, ਉਹ ਇੱਕ ਬੜਾ ਬੋਲਡ ਤਰੀਕੇ ਨਾਲ ਸੁਨੇਹਾ ਦੇਣ ਵਾਲਾ ਕਮੇਡੀ ਕਲਾਕਾਰ ਸੀ।
ਸਤਾਈ ਕੈਸਟਾਂ ਛਣਕਾਟੇ ਦੀਆਂ, ਚਾਚਾ ਚਤਰਾ, ਹੋਰ ਇਹ ਸਿਰਫ ਹੁਣ ਯਾਦਾਂ ਹੀ ਰਹਿ ਗਈਆਂ।
ਬਹੁਤ ਅੱਛਾ ਯਾਦਾਂ ਨਹੀਂ, ਮੈਂ ਚਾਹੁੰਦਾ ਵੀ ਇਹ ਯਾਦਾਂ ਨਹੀਂ ਰਹਿਣਗੀਆਂ, ਲੋਕ ਇਹਨਾਂ ਨੂੰ ਦੁਬਾਰਾ ਹੁਣ ਫਿਰ ਸੁਣਨਗੇ। ਉਹਨਾਂ ਦੇ ਉਹਨਾਂ ਦੇ ਜਿਹੜੇ ਸੁਨੇਹੇ ਦਿੱਤੇ ਵੇ ਨਾ, ਉਹ ਲੋਕਾਂ ਦੇ ਵਿੱਚ ਜਾਣਗੇ, ਲੋਕਾਂ ਦੇ ਵਿੱਚ, ਮਤਲਬ ਕਿਉਂਕਿ ਉਹਨਾਂ ਨੇ ਸੁਨੇਹੇ ਇਸ ਤਰੀਕੇ ਨਾਲ ਦਿੱਤੇ ਆ। ਪਰ ਅਸੀਂ ਚਾਹੁੰਦੇ ਆ ਕਿ ਉਹਨਾਂ ਦੀਆਂ ਯਾਦਾਂ ਜਿਹੜੀਆਂ ਤੁਸੀਂ ਕਿਹਾ, ਬਹੁਤ ਵਧੀਆ ਗੱਲ ਕੀਤੀ ਹੈ, ਜਿਹੜੀ ਯਾਦਾਂ ਕਿਹਾ, ਉਹਨਾਂ ਨੂੰ ਵਧੀਆ ਤਰੀਕੇ ਨਾਲ ਸੰਭਾਲੀਏ ਤੇ ਉਹ ਹੋਰ ਜਿਹੜੇ ਸਾਡੇ ਮੁੰਡੇ ਅੱਗੇ ਆ ਰਹੇ ਆ ਕਮੇਡੀ ਦੇ ਵਿੱਚ, ਸਿੰਗਿੰਗ ਦੇ ਵਿੱਚ, ਉਹ ਉਹਨਾਂ ਦੇ ਸੁਨੇਹੇ ਨੂੰ ਅੱਗੇ ਪਹੁੰਚਾਉਣ। ਜੀ,
ਅਜਿਹੀ ਕਿਹੜੀ ਗੱਲ ਤੇ ਕਿਹੜੀ ਸਾਂਝ ਨੂੰ ਯਾਦ ਕਰ ਰਹੇ ਹੋ ਅੱਜ?
ਮੈਂ ਉਹਨਾਂ ਨਾਲ ਸਾਂਝ ਯਾਦ ਕਰ ਰਿਹਾ। ਮੈਂ ਉਹਨਾਂ ਦੇ ਨਾਲ ਇੱਕ ਵਿਦਿਆਰਥੀ ਦੇ ਤੌਰ ਤੇ ਰੋਟੀ ਵੀ ਖਾਧੀ ਆ ਬਹਿ ਕੇ, ਇਕੱਠਿਆਂ ਨੇ ਚਾਹ ਵੀ ਪੀਤੀ ਆ, ਉਹਨਾਂ ਦੇ ਨਾਲ ਸਹਿਪਾਠੀ ਵੀ ਰਿਹਾ, ਉਹਨਾਂ ਦੇ ਨਾਲ ਪੜ੍ਹਾਉਂਦਾ ਵੀ ਰਿਹਾ, ਉਹਨਾਂ ਦੇ ਨਾਲ ਮੈਂ ਕੰਮ ਵੀ ਕਰਦਾ ਰਿਹਾ, ਸਟੇਜਾਂ ਤੇ ਕੰਮ ਵੀ ਕਰਦਾ ਰਿਹਾ, ਟੀ ਵੀ ਤੇ ਕੰਮ ਵੀ ਕਰਦਾ ਰਿਹਾ। ਉਹਨਾਂ ਦੀ ਇਕੱਲੀ ਇਕੱਲੀ ਯਾਦ ਆਉਂਦੀ ਆ। ਮਤਲਬ ਉਹ ਕਦੇ ਕਿਸੇ ਬੰਦੇ ਨੂੰ, ਮੈਨੂੰ ਸਭ ਤੋਂ ਖੂਬਸੂਰਤ ਗੱਲ ਉਹਨਾਂ ਦੀ ਇਹ ਲੱਗੀ ਹੈ ਕਿ ਉਹ ਕਦੇ ਕਿਸੇ ਬੰਦੇ ਨੂੰ ਮਹਿਸੂਸ ਨਹੀਂ ਸੀ ਹੋਣ ਦਿੰਦੇ ਕਿ ਇਹ ਮੇਰੇ ਨਾਲੋਂ ਛੋਟਾ ਤੇ ਮੈਂ ਵੱਡਾ, ਭਾਵੇਂ ਉਹ ਕਲਾਕਾਰ ਹੋਵੇ। ਜੇ ਛੋਟਾ ਕਲਾਕਾਰ ਉਹਨਾਂ ਦੇ ਆ ਕੋਲੇ ਆ ਗਿਆ, ਉਹਨੂੰ ਵੀ ਉਹਨਾਂ ਨੇ ਉਵੇਂ ਹੀ ਮਿਲਣਾ, ਉਹਨੂੰ ਮਹਿਸੂਸ ਨਹੀਂ ਸੀ ਹੁੰਦਾ ਵੀ ਬਹੁਤ ਵੱਡੇ ਕਲਾਕਾਰ ਕੋਲੇ ਬੈਠਾ। ਜੇ ਕੋਈ ਛੋਟਾ ਇੰਪਲਾਈ ਆ ਗਿਆ, ਉਹਦੇ ਕੋਲ ਵੀ।
ਕਹਿੰਦੇ ਕਹਿੰਦੇ ਆਖਰੀ ਦਿਨਾਂ ਦੇ ਵਿੱਚ ਵੀ ਜਦੋਂ ਹਸਪਤਾਲ ਵੀ ਗਏ, ਦੂਜਿਆਂ ਨੂੰ ਹਸਾਉਂਦੇ ਹੀ ਰਹੇ, ਫੋਨ ਤੇ ਦੱਸਿਆ ਹੀ ਨਹੀਂ ਕਿਸੇ ਨੂੰ।
ਮੈਂ ਇਹ ਗੱਲ ਉਹਨਾਂ ਦੀ ਤੁਹਾਨੂੰ ਦੱਸਦਾ ਕਿ ਮੈਂ ਉਹਨਾਂ ਦਾ ਪਤਾ ਲੈਣ ਆਇਆ ਮੋਹਾਲੀ, ਵਿਦ ਪਰਿਵਾਰ ਆਇਆ ਵੀ ਪਤਾ ਲੈ ਕੇ ਆਈਏ ਮਤਲਬ ਭੱਲਾ ਭਾਜੀ ਦਾ, ਤੇ ਉਹ ਸਾਹਮਣੇ ਟੀਚਰਾਂ ਕਰਦੇ ਆ, ਮਤਲਬ ਉਹ ਬੈੱਡ ਤੇ ਬੈਠੇ ਟੀਚਰਾਂ ਕਰਦੇ ਆ, ਅਸੀਂ ਕੁਰਸੀ ਤੇ ਬੈਠੇ ਉਦਾਸ ਹੋਈ ਜਾਂਦੇ ਆ। ਫਿਰ ਸੋਚੀਦਾ ਵੀ ਯਾਰ ਇਹ ਬੰਦਾ ਚੜ੍ਹਦੀ ਕਲਾ ਵਾਲਾ ਬੰਦਾ, ਇਹਦੇ ਕੋਲੇ ਢਹਿ ਵਾਲੀ ਗੱਲ ਕਿਉਂ ਕਰਨੀ, ਢਹਿ ਢੇਰੀ ਵਾਲੀ ਗੱਲ ਕਿਉਂ ਕਰਨੀ ਆ, ਮਤਲਬ ਢੇਰੀਆਂ ਢੋਣ ਵਾਲੀ। ਫਿਰ ਅਸੀਂ ਵੀ ਮਤਲਬ ਉਹਨਾਂ ਉਹਨਾਂ ਕੋਲੇ ਜਿਹੜਾ ਵੀ ਪਤਾ ਲੈਣ ਗਿਆ ਕਲਾਕਾਰ, ਜਿਹੜੇ ਮਰਜ਼ੀ ਕਲਾਕਾਰ ਨੂੰ ਪੁੱਛ ਲਓ, ਕਿੰਨੇ ਕਲਾਕਾਰ ਉਹਨਾਂ ਦੇ ਨਾਲ ਹੈ, ਜਿਹੜੇ ਮਰਜ਼ੀ ਨੂੰ, ਜਦੋਂ ਉਹਦੇ ਕੋਲ ਪਤਾ ਲੈਣ ਗਿਆ ਉਹਨਾਂ ਨੇ ਉਹਨੂੰ ਚੜ੍ਹਦੀ ਕਲਾ 'ਚ ਕਰਤਾ ਗਾਹਾਂ ਉਸ ਬੰਦੇ ਨੂੰ। ਇਸ ਤਰ੍ਹਾਂ ਦਾ ਸੁਭਾਅ ਸੀ ਭੱਲਾ।
ਫਿਲਮ ਅਦਾਕਾਰ ਬਨਿੰਦਰਜੀਤ ਬਨੀ ਨੇ ਵੀ ਜਸਵਿੰਦਰ ਭੱਲਾ ਦੇ ਨਾਲ ਆਪਣੇ ਫਿਲਮੀ ਕੈਰੀਅਰ ਦੀ ਸ਼ੁਰੂਆਤ ਮੌਕੇ ਪਹਿਲੀ ਫਿਲਮ ਉਹਨਾਂ ਦੇ ਨਾਲ ਕਰਨ ਦੇ ਕਿੱਸੇ ਨੂੰ ਸਾਂਝਾ ਕੀਤਾ।
ਮੈਂ ਇਹੀ ਯਾਦ ਕਰ ਰਿਹਾ, ਮੈਂ ਜਦੋਂ ਆਪਣੀ ਫਿਲਮੀ ਕਰੀਅਰ ਦੀ ਸ਼ੁਰੂਆਤ ਕੀਤੀ ਸੀ, ਸਭ ਤੋਂ ਪਹਿਲਾਂ ਭੱਲਾ ਸਾਹਿਬ ਨਾਲ ਹੀ ਕੀਤੀ ਸੀ ਔਰ ਮੇਰਾ ਪਹਿਲਾ ਸੀਨ ਵੀ ਭੱਲਾ ਸਾਹਿਬ ਨਾਲ ਹੀ ਹੋਇਆ ਸੀ। ਆਰ ਐਸ ਵੀ ਪੀ ਰੋਂਦੇ ਸਾਰੇ ਵਿਆਹ ਪਿੱਛੋਂ, ਜੋ ਦੋ ਹਜ਼ਾਰ ਤੇਰਾਂ ਚੌਦਾਂ 'ਚ ਮੇਰੀ ਫਿਲਮ ਆਈ ਸੀ। ਬਹੁਤ ਕੁਝ ਸਿੱਖਿਆ ਭੱਲਾ ਸਾਹਿਬ ਤੋਂ ਔਰ ਬਹੁਤ ਹਸਮੁਖ ਇਨਸਾਨ ਸੀ, ਜ਼ਿੰਦਗੀ ਨੂੰ ਜਿਉਂਦੇ ਸੀ, ਜ਼ਿੰਦਗੀ ਮਾਣਦੇ ਸੀ, ਉਹ ਇੰਜੋਏ ਕਰਦੇ ਸੀ ਲਾਈਫ ਨੂੰ। ਕਦੇ ਮੈਂ ਉਹਨਾਂ ਦੇ ਮੱਥੇ 'ਤੇ ਤਿਉੜੀ ਨਹੀਂ ਦੇਖੀ ਜਿੰਨੀਆਂ ਵੀ ਫਿਲਮਾਂ ਅਸੀਂ ਇਕੱਠੇ ਕੀਤੀਆਂ। ਸੋ ਸਾਨੂੰ ਅੱਜ ਸਦੀਵੀ ਵਿਛੋੜਾ ਦੇ ਗਏ ਨੇ, ਪਰਮਾਤਮਾ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਬਖਸ਼ੇ।
ਸੋ ਜਸਵਿੰਦਰ ਭੱਲਾ ਦੇ ਦੇਹਾਂਤ ਦੇ ਨਾਲ ਕਾਮੇਡੀ ਦੇ ਇੱਕ ਯੁੱਗ ਦਾ ਅੰਤ ਹੋਇਆ ਸਮਝਿਆ ਜਾ ਸਕਦਾ ਹੈ। ਲੇਕਿਨ ਜੇਕਰ ਯਾਦ ਕਰੀਏ ਜਸਵਿੰਦਰ ਭੱਲਾ ਵੱਲੋਂ ਛਣਕਾਟੇ ਦੀ ਸ਼ੁਰੂਆਤ ਤੋਂ ਲੈ ਕੇ ਫਿਲਮ ਅਦਾਕਾਰ ਬਣਨ ਤੱਕ ਦੇ ਸਫ਼ਰ ਦੀ, ਤਾਂ ਇਸ ਸਫ਼ਰ ਦੇ ਵਿੱਚ ਜਸਵਿੰਦਰ ਭੱਲਾ ਨੇ ਕਦੇ ਵੀ ਆਪਣੇ ਆਪ ਨੂੰ ਡੋਲਣ ਨਹੀਂ ਦਿੱਤਾ ਤੇ ਨਿਰੰਤਰ ਉਹ ਸਮੇਂ ਦੀਆਂ ਸਰਕਾਰਾਂ ਤੇ ਵਿਅੰਗ ਕੱਸਦੇ ਰਹੇ ਤੇ ਸਰਕਾਰਾਂ ਦੀਆਂ ਕੁਰੀਤੀਆਂ ਨੂੰ ਲੋਕਾਂ ਦੇ ਅੱਗੇ ਆਪਣੇ ਵਿਅੰਗਾਂ ਰਾਹੀਂ ਰੱਖਦੇ ਰਹੇ। ਖੈਰ, ਜਸਵਿੰਦਰ ਭੱਲਾ ਸਰੀਰਕ ਤੌਰ ਤੇ ਬੇਸ਼ੱਕ ਸਾਡੇ ਦਰਮਿਆਨ ਨਹੀਂ ਰਹੇ, ਲੇਕਿਨ ਉਹਨਾਂ ਵੱਲੋਂ ਫਿਲਮਾਂ ਦੇ ਵਿੱਚ ਨਿਭਾਏ ਗਏ ਉਹਨਾਂ ਦੇ ਯਾਦਗਾਰ ਕਿਰਦਾਰਾਂ ਸਦਕਾ ਤੇ ਉਹਨਾਂ ਵੱਲੋਂ ਕੈਸਟਾਂ ਦੇ ਵਿੱਚ ਛਣਕਾਟੇ ਦੇ ਰਾਹੀਂ ਕੀਤੇ ਗਏ ਵਿਅੰਗਾਂ ਦੇ ਕਾਰਨ ਉਹ ਹਮੇਸ਼ਾ ਲੋਕ ਦਿਲਾਂ ਦੇ ਵਿੱਚ ਵਸਦੇ ਰਹਿਣਗੇ। Bureau report, Jagbani T V.